ਭਰਾਵੋ, ਅੱਜ ਆਏ ਸਾਲ ਦੀ ਤਰ੍ਹਾਂ ਆਪਾਂ ਅੱਜ ਚੱਲ ਰਹੀ ਆ ਮਸ਼ੀਨ ਟੋਕਾ ਕਰਨ ਵਾਲੀ। ਸਾਡਾ ਵੀਰ ਬਿੰਦਰ ਸਿੰਘ ਤੇ ਖਾਲਸਾ ਗਿਰੀ ਸਿੰਘ ਦੋਨੇ ਜਾਣੇ ਰੁੱਗ ਲਾ ਰਹੇ ਨੇ ਭਰਾਵੋ। ਇੰਨਾ ਚਾਅ ਕਹਿੰਦੇ ਸਾਨੂੰ ਵਿਆਹ ਜਿੰਨਾ ਚਾਅ ਭਰਾਵੋ ਲਾਂਗਾ ਕੁੱਟਣ ਦਾ, ਕਿਉਂਕਿ ਇੱਕ ਤਾਂ ਆਹ ਤੂੜੀ ਦੀ ਕੁਆਲਿਟੀ ਦੇਖੋ ਕਿੰਨੀ ਵਧੀਆ ਤੂੜੀ ਆ, ਬਹੁਤ ਵਧੀਆ ਤੂੜੀ ਪਸ਼ੂ ਖਾਂਦੇ ਨੇ ਭਰਾਵੋ, ਰੇਤਾ ਨਹੀਂ ਰਵਾ ਨਹੀਂ, ਕਿਉਂਕਿ ਪਸ਼ੂਆਂ ਨੂੰ ਕੁਛ ਮਰਜ਼ੀ ਪਾ ਦਿਓ ਪਸ਼ੂ ਤਾਂ ਉਹੀ ਖਾ ਲੈਣਗੇ। ਇਸ ਕਰਕੇ ਸਾਡੇ ਵੀਰ ਲੱਗੇ ਹੋਏ ਨੇ ਸਾਰੇ ਕੁੱਟਣ। ਡੇਢ ਕਿੱਲਾ ਆਪਾਂ ਨੇ ਵੱਢਿਆ ਸੀ, ਘੱਟੋ ਘੱਟ ਡੇਢ ਡੇਢ ਦੋ ਡੇਢ ਘੰਟਾ ਹੋਇਆ, ਘੰਟਾ ਇੱਕ ਹੋਰ ਲੱਗੂਗਾ। ਇੱਕ ਵਜੇ ਨੂੰ ਡੇਢ ਵਜੇ ਨੂੰ ਲਾਂਗਾ ਕੁੱਟਿਆ ਜਾਊ ਅਤੇ ਬਾਅਦ 'ਚ ਤੂੜੀ ਢੋਈ ਜਾਊ। ਇਸ ਕਰਕੇ ਭਰਾਵੋ ਇੱਕ ਦੋ ਕਿੱਲੇ ਹਰੇਕ ਕੁੱਟਿਆ ਕਰੋ, ਵੀੜੀ ਕਰ ਲਿਆ ਕਰਾਂਗੇ ਆਪਾਂ ਯਾਰ, ਕੰਮ ਕਰਿਆ ਕਰੋ, ਕੋਈ ਟਿੱਚਰਾਂ ਨਾ ਕਰਿਆ ਕਰੋ। ਜੇ ਕੋਈ ਕੰਮ ਕਰਦਾ ਉਹਨੂੰ ਟਿੱਚਰਾਂ ਕਰਨਗੇ, ਫਲਾਣਾ ਕਿਉਂ ਪੰਗੇ ਲੈਂਦਾ ਬਾਈ, ਕਿਉਂਕਿ ਥਾਈਆਂ ਦਰਵਾਜ਼ਿਆਂ 'ਤੇ ਬੈਠਣ ਦੀ ਆਪਾਂ ਨੂੰ ਆਦਤ ਪੈ ਗਈ। ਇਹ ਆਦਤ ਭਰਾਵੋ ਮਾੜੀ ਆ। ਗੱਲਾਂ ਕਰਦੇ America, U S A, Canada ਦੀਆਂ, ਪਰ ਆਪਦੇ ਪੰਜਾਬ ਦੇ ਵਿੱਚ ਆਪ ਕੰਮ ਕਰਕੇ ਰਾਜੀ ਨਹੀਂ। ਇਸ ਕਰਕੇ ਬੇਨਤੀ ਕਰਦੇ ਆ ਭਰਾਵੋ, ਸਾਰਿਆਂ ਨੂੰ ਕੰਮ ਕਰਨਾ ਪਊ। ਵਧੀਆ ਤੂੜੀ ਕੁਆਲਿਟੀ ਮੈਸਾਂ ਨੂੰ ਪਾਇਆ ਕਰੋ ਤੂੜੀ ਦੀ, ਐਵੇਂ ਨਿਰਾ ਰੇਤਾ ਰਵਾ ਮੈਸਾਂ ਨੂੰ ਪਾਉਣੇ ਆਪਾਂ, ਉਹ ਮਜਬੂਰੀ ਕਰਕੇ ਪਸ਼ੂਆਂ ਨੂੰ ਖਾਣੀ ਪੈਂਦੀ ਆ। ਪਰ ਸਾਡੇ ਬੀਬੀਆਂ ਇਹ ਭੈਣਾਂ ਜਿਹੜੀਆਂ ਵਧੀਆ ਚਾਰ ਬੰਦਿਆਂ ਨੂੰ ਰੁਜ਼ਗਾਰ ਮਿਲਦਾ ਭਰਾਵੋ, ਘਰੇ ਬੈਠਣ ਦਾ ਕੋਈ ਫਾਇਦਾ ਨਹੀਂ, ਕੰਮ ਕਰਿਆ ਕਰੋ ਤਾਂ ਕਿ ਵਧੀਆ ਕਣਕ ਆਪਣੀ ਸੁੱਕੀ ਕਣਕ ਹੁੰਦੀ ਆ। ਆਹ ਦੇਖੋ ਟਰਾਲੀ ਡੇਢ ਕਿੱਲੇ 'ਚੋਂ ਭਰ ਜੂ ਇੱਕ, ਕਹਿੰਦੀ ਸਾਫ਼ ਕਣਕ ਆ। ਉਹ ਠੀਕ ਆ ਬਈ।